ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਚੱਲੇ ਹਾਂ ਆਪਾਂ ਮਾਤਾ ਦੇ ਮੱਥਾ ਟੇਕਣ ਮਿੱਟੀ ਕੱਢਣ ਵਾਸਤੇ। ਆਹ ਦੇਖੋ ਜੀ, ਗੁਲਗੁਲੇ ਬਣ ਰਹੇ ਨੇ ਮਾਤਾ ਦੇ ਮੱਥਾ ਟੇਕਣ ਵਾਸਤੇ। ਗੁਲਗੁਲਿਆਂ ਦੀ ਫੁੱਲ ਤਿਆਰੀ ਹੈ ਜੀ।
ਹੁਣ ਆਟਾ ਮੁੱਕ ਗਿਆ, ਹੁਣ ਬਲੌਗ ਬਣਾਉਣ ਲੱਗ ਗਏ। ਉਹ ਹੁੰਦੀਆਂ ਖੰਗਰੀਆਂ, ਦੇਖ ਉਹਨਾਂ ਦੀ ਬਣਾ।
ਹੂੰ।
ਖੰਗਰੀਆਂ ਹੁੰਦੀਆਂ ਇਹ ਤੇ ਜੇ ਕਿਸੇ ਨੂੰ ਖੰਘ ਖੁੰਘ ਹੁੰਦੀ ਆ, ਬੁੜੀਆਂ ਸੁੱਖ ਲੈਂਦੀਆਂ ਨੇ, ਫਿਰ ਇਹ ਸੱਤ ਬਣਾ ਕੇ ਮੱਥਾ ਟੇਕ ਕੇ ਆਉਣਾ ਪੈਂਦਾ।
ਲੇਕਿਨ ਮੇਰਾ
ਮੰਮੀ, ਮੰਮੀ, ਆ ਕਿਵੇਂ ਬਣਾਉਣੀਆਂ ਨੇ, ਦੱਸ ਮੈਨੂੰ।
ਹਾਂ।
ਆ ਕਿਵੇਂ ਬਣਾਉਣੀਆਂ, ਵੇਲਣੀਆਂ ਤਾਂ ਨਹੀਂ?
ਬਣਾ ਲਾ ਕਿਤੇ, ਮੈਂ ਵੇਲਣ ਹੀ ਬਣਾ ਕੇ ਪਾਏ। ਕਹਿੰਦਾ ਮੇਰੇ ਦਰਦ ਹੋਈ ਜਾਂਦਾ।
ਉਹੀ ਕਹਿੰਦਾ ਉਹਦਾ।
ਨਾ ਦਾਰੂ ਦੇ ਕੀ ਕਹਿੰਦਾ।
ਗੱਪ ਮਾਰਦਾ ਨਾ, ਐਵੇਂ ਜਾਊਂਗਾ ਤੂੰ ਦੁਕਾਨ ਉਹ। ਬੀਬੂ, ਕੀ ਹੋ ਗਿਆ? ਉਰੇ ਆ ਕੇ ਦੱਸ ਪੁੱਤ।
ਕੁਰਕੁਰੇ ਨੂੰ ਕੋਆ।
ਉਰੇ ਆ, ਦੁਕਾਨ ਤੇ ਆ ਕੇ ਦੱਸ। ਆ ਕੇ ਦੇਖ ਲੈ ਕੀ ਬਣਾਉਣੀ ਆ। ਇੱਕ ਪਾਸਾ ਮੱਚ ਗਿਆ।
ਮੰਮਾ, ਕੀ ਕਰਦੀ ਆ?
ਗੁਗਲੇ, ਗੁਲਗੁਲੇ।
ਗੁਗਲੇ। ਗੁਗਲੇ ਹੋ।
ਹਾਂ, ਖਾਣੇ ਆ ਤੂੰ?
ਮੈਂ ਉੱਪਰ ਚੜਨਾ।
ਪੁੱਤ, ਇੱਕ ਮਿੰਟ ਖੜਾ ਮੜਾ ਆ, ਪਹਿਲਾਂ ਹੀ ਮੱਚ ਗਿਆ।
ਆ ਜਾ, ਮੈਂ ਚੜਾਵਾਂ। ਇੱਧਰ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਨਹੀਂ।
ਇੱਥੇ ਬਹਾ।
ਮੈਂ ਚੜਾਉਣੀ ਆ।
ਇਹ ਬੜੇ ਕਹਿਣਾ।
ਅੱਗੇ ਤਾਂ ਉੱਤੇ ਪਈ ਤੇਲ, ਇੱਥੇ ਬਹਿ ਜਾ।
ਤਵੇ ਤੇ ਬਣਾਉਣੀ ਆ ਇਹ?
ਹਾਂ ਹਾਂ।
ਇਹਨੂੰ ਲਾ ਦਾ।
ਲਾ ਦੇ ਬਸ ਇਹਨੂੰ, ਬੋਲ ਕੇ ਉੱਤੇ ਨਾ ਪਾ ਲਈ।
ਆਏ ਚਲਾਈ ਆ ਲੈਣੀ ਆ ਮੈਂ ਤਾਂ।
ਹੈਂ?
ਚਲਾਈ ਇੱਧਰ ਲਾ ਲੈਣੀ।
ਅੰਦਰ ਲਾ ਲਾ, ਇੱਧਰਲਾ ਬੰਦ ਕਰ ਦੇ।
ਓਏ ਬੀਬੂ, ਪੁੱਤ ਪਰੇ ਹੋ ਜਾ, ਮੈਂ ਰੱਖ ਕੇ ਆਉਣੀ ਆ ਹੁਣ, ਸਾਈਡ ਹੋ ਜਾ ਉੱਥੋਂ।
ਓਹੋ।
ਬੜੇ ਦਾਦੀ ਯਾਰ।
ਬੀਬੂ, ਤੂੰ ਵਿੱਚ ਹੀ ਨਾ ਦਿੱਤੇ ਕੰਮਾਂ ਜਾਂ ਫਸਿਆ ਕਰ ਗਰਮ ਚ, ਮੇਰਾ ਆਪ ਮੱਚ ਗਈ। ਹਾਏ ਹਾਏ, ਐਂ ਕਰਦਾ ਬਸ ਇਹਨਾਂ ਨੂੰ ਤਵੇ।
ਧਰ ਦੇ, ਧਰ ਦੇ, ਧਰ ਦੇ। ਰੜ ਕੇ ਤੇਲ ਲਾ ਕੇ ਉੱਪਰ ਨੂੰ।
ਅੱਛਾ, ਕਿਆ ਬਣਾਉਣੀ ਆ?
ਕਿੰਨੀਆਂ ਬਣਾਈਆਂ?
ਤੂੰ ਸੁੱਕੀ ਸੀ ਕਿ ਉਹੀ ਬਣਾਉਂਦੀ ਆ?
ਖੰਘਾਂ ਨਹੀਂ, ਖੰਘ ਦੀਆਂ ਬਣਾਈਆਂ ਥੋੜੀਆਂ ਚੰਗੀਆਂ ਹੁੰਦੀਆਂ।
ਅੱਗੇ ਅੰਧੇਰੇ ਅੰਧੇਰੇ ਕੱਢ ਜਾਂਦੇ ਹੁੰਦੇ ਸੀ।
ਹੂੰ, ਚਾਰ ਵਜੇ, ਚਾਰ ਵਜੇ ਮਿੱਟੀ ਕੱਢ ਦੇ। ਉੱਠ ਖੜ੍ਹੇ ਚਾਰ ਵਜੇ, ਚਾਹ ਪਿਆ ਦੋ, ਠਾ ਲਓ ਜਵਾਕਾਂ ਨੂੰ।
ਕੌਲੀਆਂ ਟਾਈਮ ਲੈਨੇ ਰੇ, ਠੇਡੇ ਮਾਰੀ ਜਾਂਦੀ ਸੀ।
ਹੁਣ ਅਗਲੀ ਕਹਿੰਦੀ ਆ, ਹਨੇਰੇ ਚ ਕੀ ਬਰਖਾਂ ਮਾਰਾਂਗੇ।
ਲੈ ਇੱਥੇ ਲਾ ਲਿਆ।
ਹੂੰ।
ਇੱਧਰ ਕੱਢਾਂਗੇ।
ਚੱਪਲਾਂ ਲਾਇਆ।
ਇੱਥੇ ਲਾ ਦੇ। ਚੱਲ।
ਗੁੱਗੂ ਸਾਰਾ ਬੱਤਾ ਹੈਂ ਉਤਰੀ ਥੱਲੇ। ਹੂੰ।
ਇੱਥੇ ਕੱਢ ਦਿਓ। ਆਈ ਆ ਤਾਂ ਕਿਸੇ ਦਾ ਥਾਂ ਲਵਾਇਆ ਪਿਆ।
ਮੰਮਾ, ਮੈਨੂੰ ਥੱਲੇ ਤਾਤੀ।
ਆਏ ਉੱਤੇ ਪਾਉਣੀ ਆ ਚੁੰਨੀ।
ਹਾਂ, ਚੁੰਨੀ ਉੱਤੇ ਬਾਰੇ ਲੱਡੂ ਧਰ ਦੇ ਵਿੱਚ, ਆ ਸਮਾਨ ਇਹਦਾ ਸ਼ਿੰਗਾਰ ਧਰ ਦੇ।
ਹੱਥ ਲਾ ਪੁੱਤ।
ਇਹਦੇ ਉੱਤੋਂ ਦੀ ਨਹੀਂ ਕਿਹਾ।
ਇਹਦੇ ਉੱਤੇ ਮਾਈ ਦੇ ਚੁੰਨੀ ਪਾ ਦੇ।
ਆ ਚੁੰਨੀ ਬਾਰੇ ਪੁੱਤ।
ਹੱਥ ਲਾ। ਲਿਓ ਮੈਂ ਆਉਣ ਦੇਣੀ ਪਾ ਦੇ ਦੇ। ਫੜੋ।
ਹਾਂ, ਇਹ ਵਿਚਾਰੀ ਮਾਈ ਰਾਣੀ ਰਾਜੀ ਰੱਖੀ ਕਦੇ ਮੈਨੂੰ।
ਤੇ ਪੁੱਤ ਕੇ ਮਾਂ ਮੈਨੂੰ ਸੁੱਖ ਰੱਖੀ ਕਿਆ ਪੁੱਤ ਨਹੀਂ।
ਲਰੀ ਪੁੱਤ ਧਰ ਦੇ ਉੱਤੇ। ਚਾ ਠੀਕ ਹੈ।
ਆਇਆ ਪੁੱਤ, ਆਇਆ ਬੱਬੂ, ਉੱਪਰ ਆਇਆ ਪੁੱਤ, ਉਰੇ ਦੀ ਆਇਆ, ਇੱਧਰ ਦੀ ਆਇਆ। ਇੱਧਰ ਲਾ ਪੈਰ ਆਇਆ। ਹਾਂ ਵਧੀਆ।
ਉਧਰ ਹੀ ਕੱਢਣੀ ਮਿੱਟੀ ਨੂੰ।
ਆਪਾਂ ਇੱਥੇ ਜੋ ਕਰ ਲਾਂਗੇ ਚੂੰਗੇ
ਇੱਥੇ ਕੱਢ ਦੇ।
ਵਾਹਿਗੁਰੂ ਕਰ ਦੇ ਮਾਈ ਮੈਂ ਹੱਥ ਲਾ।
ਜਾਂ ਇੱਧਰ ਕਰ ਦੋ, ਆਹ ਸਾਹ ਦੀ ਮਿੱਟੀ ਪਈ ਹੈ ਨਾ।
ਖੜੀ ਹੋ, ਖੜੀ ਹੋ, ਇੱਥੇ ਖੜੀ ਹੋ, ਖੜੀ ਹੋ ਇੱਧਰ।
ਇੱਥੇ ਕੱਢ, ਇੱਥੇ ਕੱਢ ਦੋ।
ਮੱਥੇ ਤੇ ਲਾ। ਚਲੋ ਮੇਰਾ ਪੁੱਤ।
ਆ ਜੋ ਚੱਕ ਲਿਓ ਆ।
ਇੱਧਰ ਇੱਧਰ ਵੀ, ਇੱਧਰ ਹੀ ਆਇਆ।
ਉਰੇ ਆ ਜਾਓ।
ਨਹੀਂ, ਗਾਹਾਂ ਹੀ ਕੱਢ ਦੇ ਉੱਥੇ।
ਇੱਥੇ ਜੇ ਕਰੀਏ।
ਇਹ ਗਾਹਾਂ ਕੱਢ ਦੇਣੇ ਆ। ਆ ਜਾਓ ਅੱਗੇ।
ਆਹੋ ਉੱਧਰ।
ਚੱਪਲਾਂ ਤਾਂ ਪਾ ਲਿਓ ਫਿਰ।
ਚੱਪਲਾਂ ਸਾਡੀ ਤਾਂ ਇੱਧਰ ਹੀ ਨੇ।
ਚਲੋ।
ਉਰੇ ਕੱਢ ਦੇਣੇ ਆ। ਉਰੇ ਕੱਢ ਦੋ।
ਰਹਿਣ ਦਿਓ ਤਾਂ ਇੱਕ ਪਾਸੇ
ਉਹਨੇ ਮਿੱਟੀ ਕੱਢ ਲੈਣੀ ਆ, ਸਾਰੀ ਕੱਢ ਲੈਣੀ ਆ।
ਬਸ।
ਅਰੇ ਮੋਟਰਸਾਈਕਲ ਤੇ ਲੰਘਾਉਣਾ ਉਹਨੇ ਕਿਉਂ ਲੈ ਗੁੱਗੂ ਇੱਧਰ।
ਇੱਧਰ।
ਆ ਫੜ ਦਾਣੇ ਚੱਕ ਆ ਢੇਰੀ ਤੇ ਪਾ ਲੈ ਇੱਥੇ।
ਵਿਚੂੰਗੇ ਕਰਦੇ ਪੁੱਤ, ਇਹ ਵਿਚੂੰਗੇ ਕਰਾ ਦੇ।
ਚਲੋ ਮੈਂ ਪਾਪੂ ਕੋਲ ਵਗ।